ਸਭ ਤੋਂ ਛੋਟਾ ਪਾਵਨ ਚੰਦਨ ਕੁੱਲ ਬਨ ਨੂੰ ਮਹਿਕਾਰ ਕਰੇ, ਜੋ ਹੀਰਾ ਛੋਟਾ ਹੋ ਕੇ ਵੀ ਮੁੱਲ ਆਪਣਾ ਲੱਖ ਹਜ਼ਾਰ ਕਰੇ, ਜੋ ਪਾਰਸ ਲੱਖ ਮਣ ਲੋਹੇ ਨੂੰ ਛੂਹੇ ਤਾਂ ਸੋਨੇ ਹਾਰ ਕਰੇ, ਤਿਵੇਂ 5 ਸਾਲਾਂ ਦੇ ਬਾਲਾ ਪ੍ਰੀਤਮ ਜਗ ਦੇ ਦੁੱਖ ਨਿਵਾਰ ਕਰੇ। ਉਹ ਪੀੜੇ ਕੋਹੜੇ ਲੋਕਾਂ ਤੋਂ ਝੱਟ ਪੈਦਾ ਸ਼ਾਹ ਹਜ਼ੂਰ ਕਰੇ। ਗੁਰੂ ਅੱਠਵਾਂ ਰਹਿਮਤ ਕਰਕੇ ਤੇ ਸਭਨਾਂ ਦਾ ਮਨ ਭਰਪੂਰ ਕਰੇ, ਸਭਨਾਂ ਦਾ ਮਨ ਭਰਪੂਰ ਕਰੇ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ, ਗੱਜ ਕੇ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਸਾਧ ਸੰਗਤ ਜੀ, ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਗੁਰੂ ਹਰਰਾਏ ਜੀ ਦੇ ਘਰ 7 ਜੁਲਾਈ 1656 ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ ਹੈ। ਗੁਰੂ ਸਾਹਿਬ 5 ਸਾਲ 3 ਮਹੀਨੇ 1 ਦਿਨ ਦੀ ਅਵਸਥਾ 'ਚ ਸਨ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ ਦਾ ਉਹਨਾਂ ਨੂੰ ਵਾਰਿਸ ਬਣਾਇਆ ਗਿਆ। ਗੁਰੂ ਪਿਤਾ ਜੀ ਨੇ ਆਗਿਆ ਦਿੱਤੀ ਕਿ ਸੇਵਾ ਸਿਮਰਨ ਦੇ ਵਿੱਚ, ਪ੍ਰਚਾਰ ਦੇ ਵਿੱਚ ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਗੁਰੂ ਸਾਹਿਬ ਪ੍ਰਚਾਰ ਕਰਦੇ ਕਰਦੇ ਅੰਬਾਲਾ ਦੇ 10 ਕੁ ਕਿਲੋਮੀਟਰ ਦੂਰ ਇੱਕ ਪਿੰਡ ਹੈ ਪੰਜੋਖੜਾ, ਉੱਥੇ ਪਹੁੰਚੇ। ਉੱਥੇ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੇ ਸਨ। ਇੱਕ ਉੱਥੇ ਪੰਡਤ ਸੀ ਲਾਲ ਚੰਦ, ਜਿਹੜਾ ਬੜਾ ਵੱਡਾ ਵਿਦਵਾਨ ਸੀ। ਉਹਨੇ ਗੀਤਾ ਵੀ ਪੜ੍ਹੀ ਹੋਈ ਸੀ। ਉਹ ਗੁਰੂ ਸਾਹਿਬ ਕੋਲ ਗਿਆ ਤੇ ਵੇਖਿਆ, ਵੇਖ ਕੇ ਬੜਾ ਹੈਰਾਨ ਹੋਇਆ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਜ਼ਿੰਮੇਵਾਰੀ ਸੰਭਾਲ ਰਹੇ ਹਨ। ਉਹਨੇ ਸਿੱਖਾਂ ਨੂੰ ਪੁੱਛਿਆ, ਇਹ ਕਿਹੜੇ ਦੇਸ਼ ਤੋਂ ਹਨ, ਇਹ ਕੌਣ ਹਨ, ਕਿਹੜੇ ਦੇਸ਼ ਦੇ ਰਾਜਾ ਹਨ, ਇਹ ਕਿਵੇਂ ਸਿੱਖਾਂ ਨੂੰ ਪੁੱਛਦੇ ਹਨ, ਗੁਰੂ ਸਾਹਿਬ ਬਾਰੇ ਸਵਾਲ ਕਰਦੇ ਹਨ। ਸਾਡੇ ਕਵੀਸ਼ਰੀ ਜਥੇ ਵੱਲੋਂ ਇਹ ਇਉਂ ਬਿਆਨ ਕੀਤਾ ਜਾ ਰਿਹਾ ਹੈ।
ਲਾਲ ਚੰਦ ਪੰਡਤ ਨੇ ਕਿਹਾ ਕੇ, ਹੋ ਗਿਆ ਹੈਰਾਨ ਸੀ ਦਰਸ ਪਾਏ ਕੇ, ਹੋ ਗਿਆ ਹੈਰਾਨ ਸੀ ਦਰਸ ਪਾਏ ਕੇ।
ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ, ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਉਹ ਲਾਲ ਚੰਦ ਪੰਡਤ ਨੇ ਕਿਹਾ ਕੇ, ਹੋ ਗਿਆ ਹੈਰਾਨ ਸੀ ਦਰਸ ਪਾਏ ਕੇ, ਹੋ ਗਿਆ ਹੈਰਾਨ ਸੀ ਦਰਸ ਪਾਏ ਕੇ।
ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ, ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਉਹ ਛੋਟੀ ਜਿਹੀ ਉਮਰ ਤੇ ਸੁੰਦਰ ਰੂਪ ਹੈ, ਬਾਦਸ਼ਾਹ ਦਾ ਬੇਟਾ ਹੈ ਜਾਂ ਖੁਦ ਭੂਪ ਹੈ। ਛੋਟੀ ਜਿਹੀ ਉਮਰ ਹੈ, ਸੁੰਦਰ ਰੂਪ ਹੈ, ਬਾਦਸ਼ਾਹ ਦਾ ਬੇਟਾ ਹੈ ਜਾਂ ਖੁਦ ਭੂਪ ਹੈ। ਉਹ ਬਾਦਸ਼ਾਹ ਦਾ ਬੇਟਾ ਹੈ ਜਾਂ ਖੁਦ ਭੂਪ ਹੈ।
ਕੌਣ ਇਹਦਾ ਬਾਪ ਏ ਪੁੱਤਰ ਕਿਸ ਦਾ, ਕੌਣ ਇਹਦਾ ਬਾਪ ਏ ਪੁੱਤਰ ਕਿਸ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਦੂਰੋਂ ਦੂਰੋਂ ਚੱਲ ਕੇ ਜੋ ਲੋਕ ਆਉਂਦੇ ਨੇ, ਦੂਰੋਂ ਦੂਰੋਂ ਚੱਲ ਕੇ ਜੋ ਲੋਕ ਆਉਂਦੇ ਨੇ, ਕੌਣ ਹੈ ਜਿਸ ਦਾ ਦਰਸ ਪਾਉਂਦੇ ਨੇ, ਕੌਣ ਹੈ ਜਿਸ ਦਾ ਦਰਸ ਪਾਉਂਦੇ ਨੇ।
ਲੋਕੀ ਆ ਕੇ ਕਰਨ ਦੀਦਾਰ ਜਿਸ ਦਾ, ਲੋਕੀ ਆ ਕੇ ਕਰਨ ਦੀਦਾਰ ਜਿਸ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਬਾਦਸ਼ਾਹੀ ਜਿੰਨਾਂ ਕੋਲ ਐ ਸਵਾਰੀਆਂ, ਉਹ ਬਾਦਸ਼ਾਹੀ ਜਿੰਨਾਂ ਕੋਲ ਐ ਸਵਾਰੀਆਂ, ਕਿਹੜੇ ਪਾਸੇ ਇਹਨਾਂ ਕੀਤੀਆਂ ਤਿਆਰੀਆਂ, ਉਹ ਕਿਹੜੇ ਪਾਸੇ ਇਹਨਾਂ ਕੀਤੀਆਂ ਤਿਆਰੀਆਂ।
ਇੱਥੇ ਨੀ ਫਰਕ ਤਣੀ ਦਰਵੇਸ਼ ਦਾ, ਇੱਥੇ ਨੀ ਫਰਕ ਤਣੀ ਦਰਵੇਸ਼ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਦਸ਼ਰਥ ਬੈਠੇ ਜੈਸੇ ਰਾਮਚੰਦ ਜੀ, ਐਨੇ ਸੋਹਣੇ ਨਹੀਂ ਸਨ ਕੇਸ ਨੰਦ ਜੀ। ਦਸ਼ਰਥ ਬੇਟੇ ਜੈਸੇ ਰਾਮਚੰਦ ਜੀ, ਇੰਨੇ ਸੋਹਣੇ ਨਹੀਂ ਸਨ ਕੇਸ ਨੰਦ ਜੀ। ਹਾਂ, ਇੰਨੇ ਸੋਹਣੇ ਨਹੀਂ ਸਨ ਕੇਸ ਨੰਦ ਜੀ।
ਮਨ ਮੋਹਣਾ ਚਿਹਰਾ ਨਿੱਕੀ ਜਿਹੀ ਵਰੇਸ ਦਾ, ਮਨ ਮੋਹਣਾ ਚਿਹਰਾ ਨਿੱਕੀ ਜਿਹੀ ਵਰੇਸ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਗਲ ਵਿੱਚ ਮਾਲਾ ਬੜੀਆਂ ਨੇ ਸੌਂਦੀਆਂ, ਹਾਂ ਗਲ ਵਿੱਚ ਮਾਲਾ ਬੜੀਆਂ ਨੇ ਸੌਂਦੀਆਂ, ਇਹਦੀਆਂ ਨੇ ਗੱਲਾਂ ਬੜਾ ਮਨ ਮੋਹੁੰਦੀਆਂ, ਹਾਂ ਇਹਦੀਆਂ ਨੇ ਗੱਲਾਂ ਬੜਾ ਮਨ ਮੋਹੁੰਦੀਆਂ।
ਟੁੱਟ ਜਾਵੇ ਦੁੱਖ ਸੁਣ ਕੇ ਹਮੇਸ਼ ਦਾ, ਟੁੱਟ ਜਾਵੇ ਦੁੱਖ ਸੁਣ ਕੇ ਹਮੇਸ਼ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਉਹ ਕਾਰੀਗਰ ਜਿਵੇਂ ਘੜਦਾ ਹੈ ਮੂਰਤਾਂ, ਰੱਬ ਵੀ ਬਣਾਉਂਦਾ ਹੈ ਅਜੀਬ ਮੂਰਤਾਂ। ਕਾਰੀਗਰ ਜਿਵੇਂ ਘੜਦਾ ਹੈ ਮੂਰਤਾਂ, ਰੱਬ ਵੀ ਬਣਾਉਂਦਾ ਹੈ ਅਜੀਬ ਸੂਰਤਾਂ। ਹਾਂ ਰੱਬ ਵੀ ਬਣਾਉਂਦਾ ਹੈ ਅਜੀਬ ਸੂਰਤਾਂ।
ਜਿਹੜਾ ਸਭ ਸੋਹਣਿਆਂ ਦੀ ਪੱਟੀ ਮੇਚਦਾ, ਜਿਹੜਾ ਸਭ ਸੋਹਣਿਆਂ ਦੀ ਪੱਟੀ ਮੇਚਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਇੱਕੋ ਥਾਂ ਤੇ ਬੈਠੀਆਂ ਨੇ ਸਭ ਪੰਗਤਾਂ, ਇੱਕੋ ਥਾਂ ਤੇ ਬੈਠੀਆਂ ਨੇ ਸਭ ਪੰਗਤਾਂ, ਛਕ ਛਕ ਲੈਂਦੀਆਂ ਆਨੰਦ ਸੰਗਤਾਂ, ਹਾਂ ਛਕ ਛਕ ਲੈਂਦੀਆਂ ਆਨੰਦ ਸੰਗਤਾਂ।
ਇੱਥੇ ਨਹੀਂ ਫਰਕ ਤਣੀ ਦਰਵੇਸ਼ ਦਾ, ਇੱਥੇ ਨਹੀਂ ਫਰਕ ਤਣੀ ਦਰਵੇਸ਼ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਉਹ ਗਲ ਵਿੱਚ ਮਾਲਾ ਬੜੀਆਂ ਨੇ ਸੌਂਦੀਆਂ, ਇਹਦੀਆਂ ਨੇ ਗੱਲਾਂ ਬੜਾ ਮਨ ਮੋਹੁੰਦੀਆਂ। ਗਲ ਵਿੱਚ ਮਾਲਾ ਬੜੀਆਂ ਨੇ ਸੌਂਦੀਆਂ, ਇਹਦੀਆਂ ਨੇ ਗੱਲਾਂ ਬੜਾ ਮਨ ਮੋਹੁੰਦੀਆਂ, ਹਾਂ ਇਹਦੀਆਂ ਨੇ ਗੱਲਾਂ ਬੜਾ ਮਨ ਮੋਹੁੰਦੀਆਂ।
ਇੱਥੇ ਨਹੀਂ ਫਰਕ ਤਣੀ ਦਰਵੇਸ਼ ਦਾ,
ਇੱਥੇ ਨਹੀਂ ਫਰਕ ਤਣੀ ਦਰਵੇਸ਼ ਦਾ। ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ, ਕੌਣ ਹੈ ਰਾਜਾ ਦੱਸੋ ਕਿਹੜੇ ਦੇਸ਼ ਦਾ।
ਸਾਧ ਸੰਗਤ ਜੀ, ਪੰਡਤ ਨੂੰ ਸਿੱਖਾਂ ਨੇ ਦੱਸਿਆ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਹਨ ਤੇ ਉਹ ਸੜ ਭਰ ਕੇ ਕੋਲਾ ਹੋ ਗਿਆ ਤੇ ਕਹਿਣ ਲੱਗਾ, ਸਾਡੇ ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਮਹਾਰਾਜ ਹੋਏ ਹਨ, ਉਹਨਾਂ ਨੇ ਗੀਤਾ ਦਾ ਉਚਾਰਨ ਕੀਤਾ ਹੈ, ਇਹ ਗੀਤਾ ਦੇ ਅਰਥ ਹੀ ਕਰ ਦੇਣ, ਨਾ ਤਾਂ ਉਹਨਾਂ ਨਾਲੋਂ ਵੀ ਵੱਡਾ ਰੱਖਿਆ ਹੈ। ਸਿੱਖ ਕਹਿਣ ਲੱਗੇ, ਇਹ ਤਾਂ ਗੁਰੂ ਸਾਹਿਬ ਹੀ ਜਾਣਦੇ ਨੇ। ਫਿਰ ਉਹ ਪੰਡਤ ਨੂੰ ਗੁਰੂ ਸਾਹਿਬ ਕੋਲ ਲੈ ਕੇ ਗਏ ਤੇ ਅੰਦਰ ਜਾ ਕੇ ਪੰਡਤ ਉਹ ਗੁਰੂ ਸਾਹਿਬ ਅੱਗੇ ਗੋਲ-ਮੋਲ ਗੱਲਾਂ ਕਰਨ ਲੱਗਾ ਤੇ ਗੁਰੂ ਸਾਹਿਬ ਕਹਿਣ ਲੱਗੇ, ਪੰਡਤ ਜੀ, ਤੁਸੀਂ ਚਾਹੁੰਦੇ ਕੀ ਹੋ? ਸਿੱਧਾ ਸਿੱਧਾ ਦੱਸੋ। ਪੰਡਤ ਕਹਿੰਦਾ, ਤੁਸੀਂ ਮੇਰੇ ਮਨ ਦਾ ਸ਼ੰਕਾ ਦੂਰ ਕਰੋ, ਗੀਤਾ ਦੇ ਅਰਥ ਕਰੋ। ਤੇ ਅੱਗੋਂ ਕਿਵੇਂ ਪੰਡਤ ਗੁਰੂ ਸਾਹਿਬ ਨੂੰ ਸਵਾਲ ਕਰਦਾ ਹੈ, ਸਾਡੇ ਜਥੇ ਵੱਲੋਂ ਇਉਂ ਸਰਵਣ ਕਰੋ ਜੀ।
ਨਾਮ ਸੁਣ ਕੇ ਸਤਿਗੁਰ ਦਾ ਪੰਡਤ ਸੜਬਲ ਹੋ ਗਿਆ ਕੋਲੇ, ਆ ਸਾਵੇਂ ਸਤਿਗੁਰ ਦੇ ਪੰਡਤ ਨਾਲ ਈਰਖਾ ਬੋਲੇ, ਆ ਸਾਵੇਂ ਸਤਿਗੁਰ ਦੇ ਪੰਡਤ ਨਾਲ ਈਰਖਾ ਬੋਲੇ।
ਜਿਤਨੇ ਸਿੱਖ ਤੁਹਾਡੇ ਨੇ, ਅੱਠਵੇਂ ਗੁਰੂ ਜੀ ਆਖ ਸੁਣਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ।
ਨਾਮ ਸੁਣ ਕੇ ਸਤਿਗੁਰ ਦਾ ਪੰਡਤ ਸੜਬਲ ਹੋ ਗਿਆ ਕੋਲੇ, ਆ ਸਾਵੇਂ ਸਤਿਗੁਰ ਦੇ ਪੰਡਤ ਨਾਲ ਈਰਖਾ ਬੋਲੇ, ਆ ਸਾਵੇਂ ਸਤਿਗੁਰ ਦੇ ਪੰਡਤ ਨਾਲ ਈਰਖਾ ਬੋਲੇ।
ਜਿਤਨੇ ਸਿੱਖ ਤੁਹਾਡੇ ਨੇ, ਅੱਠਵੇਂ ਗੁਰੂ ਜੀ ਆਖ ਸੁਣਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ।
ਬੜਾ ਚਾਤਰ ਬਾਹਮਣ ਸੀ ਹੋ, ਬੜਾ ਚਾਤਰ ਬਾਹਮਣ ਸੀ, ਨਾਲੇ ਸੀ ਸਿੱਖਾਂ ਤੋਂ ਡਰਦਾ, ਸਿੱਖਾਂ ਦੇ ਡੰਡਿਆਂ ਤੋਂ ਡਰਦਾ ਗੋਲ ਮੋਲ ਗੱਲ ਕਰਦਾ, ਸਿੱਖਾਂ ਦੇ ਡੰਡਿਆਂ ਤੋਂ ਡਰਦਾ ਗੋਲ ਮੋਲ ਗੱਲ ਕਰਦਾ।
ਸੱਚ ਕਹਿਣ ਸਿਆਣੇ ਜਿਉਂ ਬਾਹਮਣ ਅਕਲ ਨਾਲ ਦਾ ਲਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ।
ਅਵਤਾਰ ਦੁਆਪਰ ਦੇ ਜੱਗ ਵਿੱਚ ਹੋਏ ਕ੍ਰਿਸ਼ਨ ਮੁਰਾਰੀ, ਮਹਾਭਾਰਤ ਯੁੱਗ ਅੰਦਰ ਉਹਨਾਂ ਗੀਤਾ ਕਿਵੇਂ ਉਚਾਰੀ, ਮਹਾਭਾਰਤ ਯੁੱਗ ਅੰਦਰ ਉਹਨਾਂ ਗੀਤਾ ਕਿਵੇਂ ਉਚਾਰੀ।
ਗੀਤਾ ਦੇ ਅੰਦਰ ਉਹ ਰਹੇ ਅਰਜਨ ਗਿਆਨ ਕਰਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ।
ਮੇਰੇ ਮਨ ਦੇ ਅੰਦਰ ਜੋ, ਮੇਰੇ ਮਨ ਦੇ ਅੰਦਰ ਜੋ, ਮੇਰੇ ਦਿਲ ਦੇ ਭਰਮ ਮਿਟਾ ਦਿਓ, ਇੱਕ ਵਾਰੀ ਕਰਕੇ ਤੇ ਜੇ ਗੀਤਾ ਦੇ ਅਰਥ ਸੁਣਾ ਦਿਓ, ਇੱਕ ਵਾਰੀ ਕਰਕੇ ਤੇ ਜੇ ਗੀਤਾ ਦੇ ਅਰਥ ਸੁਣਾ ਦਿਓ।
ਜੋ ਸੱਚੇ ਸਤਿਗੁਰ ਨੇ ਉਹ ਹਰ ਦਿਲ ਦਾ ਭਰਮ ਮਿਟਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਅਖਵਾਉਂਦੇ।
ਸਤਿਗੁਰ ਗੁਰੂ ਨਾਨਕ ਜੀ ਸਾਰੇ ਜੱਗ ਦਾ ਭਰਮ ਮਿਟਾਇਆ, ਕੋਈ ਮੁੱਲਾ ਕਾਜੀ ਜੋ ਪੰਡਤ ਵਲੀ ਔਲੀਆ ਆਇਆ, ਕੋਈ ਮੁੱਲਾ ਕਾਜੀ ਜੋ ਪੰਡਤ ਵਲੀ ਔਲੀਆ ਆਇਆ।
ਸਮੇਂ ਸਮੇਂ ਨਾਲ ਸੀ ਸਤਿਗੁਰ ਸਭਨਾਂ ਨੂੰ ਸਮਝਾਉਂਦੇ, ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ।
ਗੀਤਾ ਦੇ ਅਰਥ ਸੁਣਾ, ਗੀਤਾ ਦੇ ਅਰਥ ਸੁਣਾ, ਮੇਰੇ ਮਨ ਦਾ ਇਹ ਹੈ ਫੁਰਨਾ। ਗੱਲ ਦਿਲ ਵਿੱਚ ਰੱਖ ਕੇ ਤੇ ਸਾਰੀ ਉਮਰ ਪਵੇ ਨਾ ਝੁਰਨਾ। ਗੱਲ ਦਿਲ ਵਿੱਚ ਰੱਖ ਕੇ ਤੇ ਸਾਰੀ ਉਮਰ ਪਵੇ ਨਾ ਝੁਰਨਾ।
ਜੋ ਗੱਲ ਖੁੱਲ ਕੇ ਕਰਦੇ ਨਾ, ਉਹ ਆਖਰ ਨੂੰ ਪਛਤਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ।
ਉਹ ਪੂਜੇ ਜਾਂਦੇ ਨੇ ਵੱਡੀ ਜਿਨ੍ਹਾਂ ਦੀ ਵਡਿਆਈ, ਜਿੰਨਾ ਕੁਝ ਕੀਤਾ ਹੈ ਉਹਨਾਂ ਧਾਕ ਜਗਤ ਵਿੱਚ ਪਾਈ। ਜਿੰਨਾ ਕੁਝ ਕੀਤਾ ਹੈ ਉਹਨਾਂ ਧਾਕ ਜਗਤ ਵਿੱਚ ਪਾਈ।
ਉਹ ਅਕਲਾਂ ਵਾਲੇ ਨੇ, ਉਹ ਮਾਨ ਜਗਤ ਵਿੱਚ ਪਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ।
ਸੁਣ ਕੇ ਤੇ ਅਰਥਾਂ ਨੂੰ, ਹਾਂ, ਸੁਣ ਕੇ ਤੇ ਅਰਥਾਂ ਨੂੰ ਮੇਰੇ ਮਨ ਦਾ ਮਿਟ ਜਾਏ ਸ਼ੰਕਾ। ਤੁਹਾਡੀ ਵੀ ਅਜ਼ਮਤ ਦਾ ਵਜੇ ਦੋਹੀਂ ਜਹਾਨੀ ਡੰਕਾ। ਤੁਹਾਡੀ ਵੀ ਅਜ਼ਮਤ ਦਾ ਵਜੇ ਦੋਹੀਂ ਜਹਾਨੀ ਡੰਕਾ।
ਜੋ ਅਕਲਾਂ ਵਾਲੇ ਨੇ, ਉਹ ਮਾਨ ਜਗਤ ਵਿੱਚ ਪਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਗੀਤਾ ਦੇ ਅਰਥ ਕਰੋ ਜੀ ਹਰਿਕ੍ਰਿਸ਼ਨ ਸਾਹਿਬ ਅਖਵਾਉਂਦੇ। ਸੋ ਸਾਧ ਸੰਗਤ ਜੀ, ਪੰਡਤ ਨੂੰ ਬੜਾ ਹੰਕਾਰ ਸੀ ਕਿ ਉਸਨੇ ਸੰਸਕ੍ਰਿਤ ਵੀ ਪੜ੍ਹੀ ਸੀ ਤੇ ਹੋਰ ਭਾਸ਼ਾਵਾਂ ਦੇ ਗ੍ਰੰਥ ਵੀ ਪੜ੍ਹੇ ਸਨ, ਪਰ ਉਹਦਾ ਹੰਕਾਰ ਉਦੋਂ ਟੁੱਟਿਆ ਜਦੋਂ ਉਹਨੇ ਵੇਖਿਆ ਕਿ ਹਰਕ੍ਰਿਸ਼ਨ ਸਾਹਿਬ ਜੀ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਜ਼ਿੰਮੇਵਾਰੀ ਸੰਭਾਲ ਰਹੇ ਹਨ। ਉਸ ਨੂੰ ਬੜੀ ਈਰਖਾ ਹੋਈ ਤੇ ਉਸਨੇ ਗੁਰੂ ਸਾਹਿਬ ਨੂੰ ਕਿਹਾ, ਤੁਸੀਂ ਕ੍ਰਿਸ਼ਨ ਮਹਾਰਾਜ ਨੂੰ ਬੜੇ ਉੱਚੇ ਪਾਉਂਦੇ ਹੋ, ਨਾਮ ਵੀ ਉਹਨਾਂ ਤੋਂ ਵੱਡਾ ਰੱਖਿਆ ਹੈ ਹਰਕ੍ਰਿਸ਼ਨ, ਤੇ ਕੀ ਤੁਸੀਂ ਉਹਨਾਂ ਵੱਲੋਂ ਉਚਾਰੀ ਗੀਤਾ ਦੇ ਅਰਥ ਕਰ ਸਕਦੇ ਹੋ? ਗੁਰੂ ਸਾਹਿਬ ਕਹਿਣ ਲੱਗੇ ਕਿ ਤੁਹਾਡਾ ਇਹ ਸ਼ੰਕਾ ਕਦੇ ਵੀ ਦੂਰ ਨਹੀਂ ਹੋਵੇਗਾ, ਕਿਉਂਕਿ ਸ਼ੰਕਾਵਾਦੀ ਦਾ ਸ਼ੰਕਾ ਦੂਰ ਨਹੀਂ ਹੁੰਦਾ, ਸਗੋਂ ਹੋਰ ਵੱਧਦਾ ਹੈ। ਜੇ ਮੈਂ ਗੀਤਾ ਦੇ ਅਰਥ ਕਰ ਵੀ ਦੇਵਾਂ ਤਾਂ ਵੀ ਤੁਹਾਡਾ ਸ਼ੰਕਾ ਨਹੀਂ ਦੂਰ ਹੋਵੇਗਾ, ਕਿਉਂਕਿ ਤੁਹਾਨੂੰ ਲੱਗੇਗਾ ਕਿ ਮੈਂ ਵੱਡੇ ਘਰ ਦਾ ਹਾਂ ਤੇ ਗੀਤਾ ਵੀ ਪੜ੍ਹੀ ਹੋਵੇਗੀ, ਉਸਦੇ ਅਰਥ ਵੀ ਕੀਤੇ ਹੋਣਗੇ ਤੇ ਹੋਰ ਗ੍ਰੰਥ ਵੀ ਪੜ੍ਹੇ ਹੋਣਗੇ, ਇਸ ਲਈ ਤੁਹਾਡਾ ਸ਼ੰਕਾ ਨਹੀਂ ਦੂਰ ਹੋਵੇਗਾ।
ਤੁਸੀਂ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਜਗ੍ਹਾ ਤੋਂ ਲੈ ਆਵੋ, ਉਹ ਗੁਰੂ ਕਿਰਪਾ ਨਾਲ ਤੁਹਾਨੂੰ ਅਰਥ ਸੁਣਾ ਦੇਵੇਗਾ। ਕਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪੰਡਤ ਨੂੰ ਜਵਾਬ ਦਿੱਤਾ, ਸਾਡੇ ਜਥੇ ਵੱਲੋਂ ਹੈ, ਇਉਂ ਸਰਵਣ ਕਰੋ ਜੀ।
ਅੱਠਵੇਂ ਗੁਰੂ ਜੀ ਏਦਾਂ ਕਹਿੰਦੇ ਬੋਲ ਕੇ, ਗੱਲ ਸੁਣ ਲਾਲ ਚੰਦ ਕੰਨ ਖੋਲ ਕੇ, ਗੱਲ ਸੁਣ ਲਾਲ ਚੰਦ ਕੰਨ ਖੋਲ ਕੇ।
ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਅੱਠਵੇਂ ਗੁਰੂ ਜੀ ਏਦਾਂ ਕਹਿੰਦੇ ਬੋਲ ਕੇ, ਗੱਲ ਸੁਣ ਲਾਲ ਚੰਦ ਕੰਨ ਖੋਲ ਕੇ, ਗੱਲ ਸੁਣ ਲਾਲ ਚੰਦ ਕੰਨ ਖੋਲ ਕੇ।
ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਕਹਿੰਦੇ ਤੂੰ ਕਰ ਨੀ ਪਰਖ ਪੰਡਤਾ, ਸਾਨੂੰ ਭੋਰਾ ਭਰ ਨੀ ਹਰਖ ਪੰਡਤਾ, ਓ ਸਾਨੂੰ ਭੋਰਾ ਭਰ ਨੀ ਹਰਖ ਪੰਡਤਾ।
ਤੇਰੇ ਮਨ ਵਾਲਾ ਭਰਮ ਮਿਟਾ ਦਈਏ, ਤੇਰੇ ਮਨ ਵਾਲਾ ਭਰਮ ਮਿਟਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਸੋਚੇਗਾ ਅਰਥ ਨਾ ਸਿੱਖੇ ਹੋਣਗੇ, ਤਕੜੇ ਘਰਾਂ ਦੇ ਪੜ੍ਹੇ ਲਿਖੇ ਹੋਣਗੇ। ਤੂੰ ਸੋਚੇਗਾ ਅਰਥ ਨਾ ਸਿੱਖੇ ਹੋਣਗੇ, ਤਕੜੇ ਘਰਾਂ ਦੇ ਪੜ੍ਹੇ ਲਿਖੇ ਹੋਣਗੇ, ਉਹ ਤਕੜੇ ਘਰਾਂ ਦੇ ਪੜ੍ਹੇ ਲਿਖੇ ਹੋਣਗੇ।
ਤੇਰਾ ਹੰਕਾਰ ਵਾਲਾ ਭਾਰਾ ਲਾਹ ਦਈਏ, ਤੇਰੇ ਹੰਕਾਰ ਵਾਲਾ ਭਾਰਾ ਲਾਹ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਜਿਹਦੇ ਸੀਸ ਉੱਤੇ ਅਸੀਂ ਛਟੀ ਲਾਵਾਂਗੇ, ਗੀਤਾ ਦੇ ਅਰਥ ਉਸੇ ਤੋਂ ਕਰਾਵਾਂਗੇ। ਜਿਹਦੇ ਸੀਸ ਉੱਤੇ ਅਸੀਂ ਛਟੀ ਲਾਵਾਂਗੇ, ਗੀਤਾ ਦੇ ਅਰਥ ਉਸੇ ਤੋਂ ਕਰਾਵਾਂਗੇ। ਹਾਂ, ਗੀਤਾ ਦੇ ਅਰਥ ਉਸੇ ਤੋਂ ਕਰਾਵਾਂਗੇ।
ਗੂੰਗਾ ਵੀ ਜੇ ਹੋਵੇ ਬੋਲਣ ਲਗਾ ਦਈਏ, ਗੂੰਗਾ ਵੀ ਜੇ ਹੋਵੇ ਬੋਲਣ ਲਗਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਆਖਦਾ ਹਜ਼ਾਰ ਤੂੰ ਜਮਾਤਾਂ ਪੜ੍ਹੀਆਂ, ਲੱਗੇ ਗੁਰੂ ਘਰ ਨਾ ਕਰਨ ਅੜੀਆਂ, ਤੂੰ ਲੱਗੇ ਗੁਰੂ ਘਰ ਨਾ ਕਰਨ ਅੜੀਆਂ।
ਨੀਵੇਂ ਥਾਂ ਤੇ ਪਾਣੀ ਉੱਚੇ ਨੂੰ ਚੜ੍ਹਾ ਦਈਏ, ਨੀਵੇਂ ਥਾਂ ਤੇ ਪਾਣੀ ਉੱਚੇ ਨੂੰ ਚੜ੍ਹਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਤੇਰਾ ਹੰਕਾਰ ਮਿੱਟੀ 'ਚ ਮਿਲਾ ਦਿਆਂਗੇ, ਕਰਕੇ ਨਿਗਲ ਚੰਗੀ ਤਰ੍ਹਾਂ ਢਾਹ ਦਿਆਂਗੇ, ਕਰਕੇ ਨਿਗਲ ਚੰਗੀ ਤਰ੍ਹਾਂ ਢਾਹ ਦਿਆਂਗੇ।
ਨੀ ਜਿਹੜਾ ਮਜ਼ਾ ਉਹ ਚਖਾ ਦਈਏ, ਚੱਖਿਆ ਨੀ ਜਿਹੜਾ ਮਜ਼ਾ ਉਹ ਚਖਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਓ ਇੰਨਿਆਂ ਦੇ ਵਿੱਚੋਂ ਇੱਕ ਦੱਸ ਬੋਲ ਕੇ, ਹੋਰ ਵੀ ਕੋਈ ਲਿਆਉਣਾ ਏ ਤੇ ਲੈ ਆ ਟੋਲ ਕੇ। ਇੰਨਿਆਂ ਦੇ ਵਿੱਚੋਂ ਇੱਕ ਦੱਸ ਬੋਲ ਕੇ, ਹੋਰ ਵੀ ਕੋਈ ਲਿਆਉਣਾ ਈ ਤੇ ਲੈ ਆ ਟੋਲ ਕੇ, ਤੂੰ ਹੋਰ ਵੀ ਕੋਈ ਲਿਆਉਣਾ ਈ ਤੇ ਲੈ ਆ ਟੋਲ ਕੇ।
ਜਿਹਦੇ ਆਖੇ ਸੁੱਤੇ ਕਰਮ ਜਗਾ ਦਈਏ, ਜਿਹਦੇ ਆਖੇ ਸੁੱਤੇ ਕਰਮ ਜਗਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਨਾਨਕ ਗੁਰੂ ਦਾ ਬੜਾ ਉੱਚਾ ਦਰ ਏ, ਐਵੇਂ ਨਾ ਤੂੰ ਜਾਣ ਲਈਂ ਮਾਮੂਲੀ ਘਰ ਏ, ਐਵੇਂ ਨਾ ਤੂੰ ਜਾਣ ਲਈਂ ਮਾਮੂਲੀ ਘਰ ਏ।
ਤੇਰੇ ਮਨ ਵਾਲਾ ਭਰਮ ਮਿਟਾ ਦਈਏ, ਤੇਰੇ ਮਨ ਵਾਲਾ ਭਰਮ ਮਿਟਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਨੀਵੇਂ ਗੁਰੂ ਪਿਆਰਿਓ ਬਈ ਤਰ ਜਾਂਦੇ ਨੇ, ਬਹੁਤੇ ਹੰਕਾਰੀ ਜਿਹੜੇ ਮਰ ਜਾਂਦੇ ਨੇ। ਨੀਵੇਂ ਗੁਰੂ ਪਿਆਰਿਓ ਬਈ ਤਰ ਜਾਂਦੇ ਨੇ, ਬਹੁਤੇ ਹੰਕਾਰੀ ਜਿਹੜੇ ਮਰ ਜਾਂਦੇ ਨੇ। ਹਾਂ, ਬਹੁਤੇ ਹੰਕਾਰੀ ਜਿਹੜੇ ਮਰ ਜਾਂਦੇ ਨੇ।
ਪੰਡਤਾ ਇਹ ਗੱਲ ਤੈਨੂੰ ਸਮਝਾ ਦਈਏ, ਪੰਡਤਾ ਇਹ ਗੱਲ ਤੈਨੂੰ ਸਮਝਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ,
ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਜਵਾਬ ਸੁਣ ਕੇ ਪੰਡਤ ਚਿੰਤਾ ਵਿੱਚ ਪੈ ਗਿਆ ਤੇ ਵਿਉਂਤਾਂ ਬਣਾਉਂਦਾ ਬਣਾਉਂਦਾ ਰਾਹ ਵਿੱਚ ਜਾ ਰਿਹਾ ਸੀ ਤੇ ਉਸਨੂੰ ਇੱਕ ਵਿਅਕਤੀ ਵਿਖਿਆ ਜੋ ਨਾ ਬੋਲ ਸਕਦਾ ਸੀ, ਨਾ ਸੁਣ ਸਕਦਾ ਸੀ ਤੇ ਨਾ ਹੀ ਚੰਗੀ ਤਰ੍ਹਾਂ ਤੁਰ ਸਕਦਾ ਸੀ। ਉਸਨੇ ਵਿਅਕਤੀ ਨੂੰ ਵੇਖ ਕੇ ਸੋਚਿਆ ਕਿ ਜੇ ਮੈਂ ਇਸ ਵਿਅਕਤੀ ਨੂੰ ਲੈ ਜਾਵਾਂ ਤੇ ਉੱਥੇ ਕੀ ਬੋਲੇਗਾ, ਕੀ ਸੁਣੇਗਾ, ਤੇ ਨਾ ਹੀ ਇਹਨੂੰ ਕੁਝ ਸਮਝ ਲੱਗੇਗਾ ਤੇ ਨਾ ਹੀ ਕੁਝ ਬੋਲ ਕੇ ਦੱਸ ਸਕਦਾ ਹੈ। ਇਸ ਤਰ੍ਹਾਂ ਉਸ ਪੰਡਤ ਦੀ ਜਿੱਤ ਹੋਵੇਗੀ। ਸਾਧ ਸੰਗਤ ਜੀ, ਪੰਡਤ ਜਦੋਂ ਉਸ ਵਿਅਕਤੀ ਨੂੰ ਗੁਰੂ ਸਾਹਿਬ ਦੇ ਸਨਮੁਖ ਲੈ ਕੇ ਗਿਆ ਤੇ ਉਸਨੇ ਵਿਅੰਗ ਕੱਸਿਆ ਕਿ ਗੁਰੂ ਸਾਹਿਬ, ਆ ਗਿਆ ਤੁਹਾਡਾ ਵਿਆਖਿਆਕਾਰ। ਤੇ ਗੁਰੂ ਸਾਹਿਬ ਜਾਨੀ ਜਾਨ ਮੁਸਕਰਾਏ ਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਜਾਓ, ਇਸ ਨੂੰ ਇਸ਼ਨਾਨ ਕਰਵਾ ਕੇ ਲਿਆਓ। ਜਦੋਂ ਸਿੱਖ ਇਸ਼ਨਾਨ ਕਰਵਾ ਕੇ ਸ਼ੁੱਧ ਕੱਪੜੇ ਪਵਾ ਕੇ ਉਸ ਨੂੰ ਪੰਡਾਲ ਵਿੱਚ ਲੈ ਕੇ ਆਏ ਤੇ ਗੁਰੂ ਸਾਹਿਬ ਨੇ ਪੰਡਤ ਨੂੰ ਹੁਕਮ ਕੀਤਾ ਕਿ ਤੁਸੀਂ ਗੀਤਾ ਦਾ ਪਾਠ ਸ਼ੁਰੂ ਕਰੋ ਤੇ ਇਹ ਤੁਹਾਨੂੰ ਗੀਤਾ ਦੇ ਅਰਥ ਸੁਣਾਵੇਗਾ। ਤੇ ਕਿਵੇਂ ਛੱਜੂ ਝੀਵਰ ਗੀਤਾ ਦੇ ਅਰਥ ਸੁਣਾਉਂਦਾ ਹੈ, ਸਾਡੇ ਜਥੇ ਵੱਲੋਂ ਹੇ ਇਉਂ ਸਰਵਣ ਕਰੋ ਜੀ।
ਅੱਠਵੇਂ ਸਤਿਗੁਰ ਛਟੀ ਸੀਸ ਦੇ ਉੱਤੇ ਧਰ ਦਿੱਤੀ, ਛੱਜੂ ਝੀਵਰ ਉੱਤੇ ਸਮਝੋ ਕਿਰਪਾ ਕਰ ਦਿੱਤੀ, ਛੱਜੂ ਝੀਵਰ ਉੱਤੇ ਸਮਝੋ ਕਿਰਪਾ ਕਰ ਦਿੱਤੀ।
ਧੰਨ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਹਰ ਕੋਈ ਸੁਲਾਉਂਦਾ ਏ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਲਾਲ ਚੰਦ ਜਦ ਪੜ੍ਹਦਾ ਗੀਤਾ ਦਿਆਂ ਸ਼ਲੋਕਾਂ ਨੂੰ, ਛੱਜੂ ਝੀਵਰ ਕਰ ਕਰ ਅਰਥ ਸੁਣਾਉਂਦਾ ਲੋਕਾਂ ਨੂੰ, ਛੱਜੂ ਝੀਵਰ ਕਰ ਕਰ ਅਰਥ ਸੁਣਾਉਂਦਾ ਲੋਕਾਂ ਨੂੰ।
ਉਹ ਨਾਲੇ ਪੰਡਤ ਸੁਣਦਾ ਤੇ ਨਾਲੇ ਸ਼ਰਮਾਉਂਦਾ ਹੈ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਜਿਵੇਂ ਰੋੜ੍ਹੇ ਸਭ ਕੁਝ ਟੁੱਟਾ ਬੰਨ੍ਹ ਦਰਿਆਵਾਂ ਦਾ, ਜਿਵੇਂ ਉਡਾਲੇ ਬੁੱਲ੍ਹਾ ਸਭ ਕੁਝ ਤੇਜ਼ ਹਵਾਵਾਂ ਦਾ, ਜਿਵੇਂ ਉਡਾਲੇ ਬੁੱਲਾ ਸਭ ਕੁਝ ਤੇਜ਼ ਹਵਾਵਾਂ ਦਾ।
ਸਾਉਣ ਮਹੀਨੇ ਜਿਵੇਂ ਇੰਦਰ ਸ਼ਹਿ ਪਰਲੋਂਦਾ ਹੈ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਬ੍ਰਹਮ ਗਿਆਨੀ ਤਤ ਬੇਤਾ ਜਿਵੇਂ ਬਾਣੀ ਗਾਉਂਦਾ ਹੈ, ਗੁੰਝਲਦਾਰ ਬੁਝਾਰਤ ਨੂੰ ਛੱਜੂ ਸਮਝਾਉਂਦਾ ਹੈ। ਗੁੰਝਲਦਾਰ ਬੁਝਾਰਤ ਨੂੰ ਛੱਜੂ ਸੁਲਝਾਉਂਦਾ ਹੈ।
ਸੁਣ ਸੁਣ ਕੇ ਤਾਂ ਹਰ ਕੋਈ ਮੂੰਹ ਵਿੱਚ ਉਂਗਲਾਂ ਪਾਉਂਦਾ ਹੈ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਧੰਨ ਸਤਿਗੁਰੂ ਹਰਿਕ੍ਰਿਸ਼ਨ ਜੀ ਕਹਿੰਦੇ ਸਾਰੇ ਨੇ, ਜਦ ਗੁੰਗੇ ਦੇ ਮੂੰਹੋਂ ਫੁੱਟ ਫੁੱਟ ਪੈਣ ਫੁਹਾਰੇ ਨੇ। ਜਦ ਗੁੰਗੇ ਦੇ ਮੂੰਹੋਂ ਫੁੱਟ ਫੁੱਟ ਪੈਣ ਫੁਹਾਰੇ ਨੇ।
ਏ ਸਤਿਗੁਰ ਤੇਰੇ ਸੋਝਾਂ ਦਾ ਕੋਈ ਅੰਤ ਨ ਆਉਂਦਾ ਹੈ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਜਾਣ ਬੁੱਝ ਕੇ ਪੰਡਤ ਪੁੱਠਾ ਸਿੱਧਾ ਪੜ੍ਹਦਾ ਸੀ, ਜਾਣ ਬੁੱਝ ਕੇ ਪੰਡਤ ਪੁੱਠਾ ਸਿੱਧਾ ਪੜ੍ਹਦਾ ਸੀ, ਫਿਰ ਵੀ ਛੱਜੂ ਸਾਵੇਂ ਅਰਥ ਕੋਈ ਨਾ ਅੜਦਾ ਸੀ। ਫਿਰ ਵੀ ਛੱਜੂ ਸਾਵੇਂ ਅਰਥ ਕੋਈ ਨਾ ਅੜਦਾ ਸੀ।
ਨਹੀਂ ਪੰਡਤ ਜੀ ਏਦਾਂ ਨਹੀਂ, ਨਹੀਂ ਪੰਡਤ ਜੀ ਏਦਾਂ ਨਹੀਂ ਓ ਪੜ੍ਹ ਸਮਝਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਇਸ ਛੱਜੂ ਨੂੰ ਸਾਰੀ ਦੁਨੀਆ ਕਮਲਾ ਕਹਿੰਦੀ ਸੀ, ਉਸ ਛੱਜੂ ਦੀ ਅਕਲ ਵੀ ਵੇਖੋ ਦਾਤਾ ਦਿੰਦੀ ਸੀ। ਉਸ ਛੱਜੂ ਦੀ ਅਕਲ ਵੀ ਦੇਖੋ ਦਾਤਾ ਦਿੰਦੀ ਸੀ।
ਵੇਖ ਗੁਰਾਂ ਦੀ ਕਰਨੀ ਨੂੰ ਪੰਡਤ ਵੀ ਸ਼ਰਮਾਉਂਦਾ ਹੈ, ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ। ਛੱਜੂ ਝੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ।
ਸੋ ਗੁਰੂ ਪਿਆਰਿਓ, ਸਾਡੇ ਗੁਰੂ ਇੰਨੇ ਸਮਰੱਥ ਹਨ ਕਿ ਉਹ ਗੁੰਗਿਆਂ ਨੂੰ ਵੀ ਬੋਲਣ ਲਾ ਦਿੰਦੇ ਹਨ। ਗੁਰੂ ਸਾਹਿਬ ਨੇ ਉਸ ਛੱਜੂ ਝਿਉਰ ਦੇ ਉੱਤੇ ਇੰਨੀ ਕਿਰਪਾ ਕੀਤੀ ਕਿ ਉਹ ਗੁਰੂ ਘਰ ਦਾ ਪ੍ਰਚਾਰਕ ਬਣ ਗਿਆ। ਰਹਿੰਦੀ ਦੁਨੀਆ ਤੱਕ ਉਸ ਦਾ ਸਾਰਾ ਪਰਿਵਾਰ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ ਤੇ ਉਹਨਾਂ ਦੇ ਪੁੱਤਰ ਪੰਜ ਪਿਆਰਿਆਂ ਵਿੱਚ ਸ਼ਾਮਲ ਹੋਏ ਭਾਈ ਹਿੰਮਤ ਸਿੰਘ ਜੀ।
ਚਮਕੌਰ ਦੀ ਗੜ੍ਹੀ ਵਿੱਚ ਪਹਿਲੀ ਸ਼ਹੀਦੀ ਭਾਈ ਹਿੰਮਤ ਸਿੰਘ ਜੀ ਨੇ ਪ੍ਰਾਪਤ ਕੀਤੀ। ਤੇ ਜੋ ਪੰਡਤ ਲਾਲ ਚੰਦ ਸੀ, ਜਦੋਂ ਉਸ ਦਾ ਹੰਕਾਰ ਟੁੱਟ ਗਿਆ ਤਾਂ ਉਹ ਗੁਰੂ ਘਰ ਦਾ ਪ੍ਰਚਾਰਕ ਬਣ ਗਿਆ। ਉਹ ਵੀ ਰਹਿੰਦੀ ਦੁਨੀਆ ਤੱਕ ਗੁਰੂ ਘਰ ਦਾ ਪ੍ਰਚਾਰ ਕਰਦਾ ਰਿਹਾ ਤੇ ਸਿੱਖੀ ਪ੍ਰਾਪਤ ਕੀਤੀ। ਸੋ ਗੁਰੂ ਪਿਆਰਿਓ, ਸਾਡੇ ਵੱਲੋਂ ਇਤਿਹਾਸ ਸੁਣਾਉਂਦਿਆਂ, ਕਵੀਸ਼ਰੀ ਗਾਉਂਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਸੰਗਤ ਬਖਸ਼ਣ ਯੋਗ ਹੈ, ਭੁੱਲਾਂ ਨਾ ਚਿਤਾਰਿਓ ਤੇ ਸਾਨੂੰ ਅਸ਼ੀਸ਼ ਬਖਸ਼ੋ। ਹੋਈਆਂ ਭੁੱਲਾਂ ਲਈ ਅਸੀਂ ਖਿਮਾ ਦੇ ਜਾਚਕ ਹਾਂ। ਇਸੇ ਤਰ੍ਹਾਂ ਅਸੀਂ ਕਵੀਸ਼ਰੀ ਗਾਉਂਦੇ ਰਹੀਏ ਤੇ ਆਪ ਜੀ ਵੱਲੋਂ ਅਸ਼ੀਸ਼ ਪ੍ਰਾਪਤ ਕਰਦੇ ਰਹੀਏ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।